ਗੁਰੂਸਰ ਪਿੰਡ ਹੈ, ਫਰੀਦਕੋਟ ਜ਼ਿਲ੍ਹਾ, ਸਰਾਵਾਂ ਵਾਲੇ ਸੁਖਵੀਰ ਦੇ ਇਲਾਕੇ ਦਾ ਸੁਖਵੀਰ ਗੁਰੂਸਰੀਆ। ਪਹਿਲੇ ਕੁਆਟਰ ਦੀ ਪਹਿਲੀ ਕਬੱਡੀ, ਚਾਰ ਜਾਫੀ ਤਿਆਰ ਹੈ, ਖੇਡ ਵੱਡੀ ਹੈ। ਇੱਕ ਪਾਸੇ ਸੁੱਚੇ ਸੂਰਮੇ ਦਾ ਪਿੰਡ ਸਮਾਓ ਹੈ, ਦੂਜੇ ਪਾਸੇ ਟੀਮ ਮੇਰੇ ਵੀਰੋ ਖੀਵੇ ਦੀ ਟੱਕਰ। ਪਹਿਲਾ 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 ਜੱਫਾ,
ਓ ਪਹਿਲਾ ਜੱਫਾ, ਪਹਿਲਾ ਜੱਫਾ, ਪਹਿਲਾ ਜੱਫਾ, ਪਹਿਲਾ ਜੱਫਾ ਖੇਡ ਮੈਦਾਨ ਵਿੱਚ ਲੱਗ ਗਿਆ ਮੇਰੇ ਵੀਰੋ। ਪਹਿਲੇ ਕੁਆਟਰ ਦਾ ਪਹਿਲਾ ਜੱਫਾ ਖੇਡ ਪਾਉਣ ਲਈ ਕਹਿੰਦੇ ਚੱਕ ਵਾਲੀ ਸ਼ੇਰ ਪਿੰਡ ਹੈ। ਆਓ ਕਹਿੰਦੇ ਸ਼ੀਰਾ ਵਧਿਆ ਹੋਇਆ ਮੇਰੇ ਵੀਰੋ, ਝਨੇੜੀ ਵਾਲਾ ਬੱਬੂ ਮੁੰਡਾ ਪੰਡਤਾਂ ਦਾ ਤਿਆਰ ਹੈ। ਝੰਡੇ ਵਾਲਿਆ ਇਧਰ ਭਾਜੀਆਂ ਭਾਜੀਆਂ ਪੈ ਗਈਆਂ ਜੇ ਬਰਾਬਰ ਨਾ ਕਰੀਆਂ ਫੇਰ।
ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਓਏ ਭੀਖੀ ਵਾਲਿਓ ਜੱਫੇ ਤੇ ਜੱਫਾ,
ਓਏ ਜੱਫੇ ਦੇ ਜੱਫਾ, ਠਾ ਜੱਫਾ।
ਓਏ ਸੈਣੀ ਜਾਫੀ ਨੇ ਦਿੱਤਾ ਲਾ ਜੱਫਾ। ਆਏ ਮਲਕੀਤ ਸਾਹਿਬ ਦਾ ਪੁੱਤਰ ਗੱਲ ਸਿਰੇ ਲਾ ਗਿਆ, ਪਰ ਕੌਣ ਧੰਨਾ ਸ਼ਹੀਦ ਦੇ ਮੇਲੇ ਦਾ ਨੌਜਵਾਨ ਕਹਿੰਦੇ ਸੋਨੇ ਦੇ ਕੰਠੇ ਦਾ ਜੇਤੂ, ਬਾਬੇ ਦਾ ਚਹੇਤਾ, ਇਹ ਆ ਨੌਜਵਾਨ ਖੀਵੇ ਵਾਲਾ ਜਾਦੂ। ਕਬੱਡੀ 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 ਕਬੱਡੀ, ਡਾਕਟਰਾਂ ਕਬੱਡੀ ਕਬੱਡੀ ਹੁੰਦੀ, ਡਾਕਟਰਾਂ ਕਬੱਡੀ ਕਬੱਡੀ ਹੁੰਦੀ।
ਕਬੱਡੀ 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 ਹੁੰਦੀ ਹੈ ਮੇਰੇ ਵੀਰੋ।
ਫੜੋ ਜੀ ਮਾਇਆ ਦੇ ਗੱਫੇ, ਜੱਗੂ ਦੇ ਇੱਕ ਜੱਫੇ ਤੇ ਪੰਜ ਹਜ਼ਾਰ ਹੈ, ਪਰ ਗੁਰਪ੍ਰੀਤ ਬਰੇ ਸਾਹਿਬ ਦਾ ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਦੀ ਚਰਨ ਮੁਬਾਰਕ ਧਰਤੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਵੇਖਦੇ ਆ। ਬਰੇ ਸਾਹਿਬ ਦੀ ਧਰਤੀ ਹੈ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਮੇਰੇ ਵੀਰੋ ਤਿੰਨ ਮਹੀਨਿਆਂ ਦਾ ਸਮਾਂ ਬਰੇ ਸਾਹਿਬ ਦੇ ਵਿੱਚ ਬਤੀਤ ਕੀਤਾ ਹੈ। ਇਤਿਹਾਸਕ ਧਰਤੀ ਹੈ ਸਾਡੇ ਵਾਲਿਆ। ਲੱਭੂ ਫੇਰ ਆ ਗਿਆ,
ਲੱਭੂ ਫੇਰ ਆ ਗਿਆ, ਜਾਦੂ ਦਾ ਵੀਰ ਆ ਗਿਆ ਮੇਰੇ ਪੰਜਾਬੀ ਵੀਰੋ। ਸਰਦਾਰ ਅਮਰਜੀਤ ਸਿੰਘ ਚਾਹਲ ਦੇ ਪੁੱਤਰ ਦੀ ਰੇਡ ਇਸ ਵੇਲੇ ਖੇਡ ਮੈਦਾਨ ਵਿੱਚ ਪੈਂਦੀ ਹੈ। ਓਏ ਤੁਹਾਡਾ ਚਹੇਤਾ, ਤੁਹਾਡਾ ਚਹੇਤਾ, ਤੁਹਾਡਾ ਚਹੇਤਾ, ਤੁਹਾਡਾ ਆ ਜੱਫਾ ਪੰਜ ਹਜ਼ਾਰ ਦਾ, ਆ ਜੱਫਾ ਪੰਜ ਹਜ਼ਾਰ ਦਾ, ਆ ਜੱਫਾ ਪੰਜ ਹਜ਼ਾਰ ਦਾ।
ਇਹ
ਲੈ ਵੀ ਮਾਈਕਲ ਬਾਈ,
ਕੁਲਵਿੰਦਰ ਸਿੰਘ ਭਿੱਖੀ ਬਣੀਆਂ ਪੰਜ ਹਜ਼ਾਰ ਰੈਂਬੋ ਦੇ ਲਈ ਪੈਦਾ ਹੋਇਆ।
ਲੈ ਵੀ ਹੱਕ ਮਾਰੀਆ ਕੋਚ ਸਾਹਿਬ ਆ ਜਾਣ ਜੀ, ਮੇਰੀ ਬੇਨਤੀ ਹੈ ਪੰਜ ਹਜ਼ਾਰ ਰੁਪਏ ਸਾਡੇ।
ਆਓ ਸਾਹਮਣੇ ਮਾਨਸਾ ਜ਼ਿਲ੍ਹੇ ਦੇ ਵਿੱਚ ਜਨਮਿਆ ਅਨਮੋਲ ਹੀਰਾ, ਖੇਡਦਾ ਦਲੇਰੀ ਨਾਲ ਚੱਕ ਲਈ ਸ਼ੇਰ ਦਾ ਸ਼ੀਰਾ। ਜੱਫਾ ਕਹਿੰਦੇ ਬੱਬੂ ਝਨੇੜੀ ਦਾ, ਜੱਫਾ ਕਹਿੰਦੇ ਬੱਬੂ ਝਨੇੜੀ ਦਾ। ਭਿੱਖੀ ਵਾਲਿਓ ਹੁਣ ਤਾਂ ਕਹਿ ਦਿਓ ਜੱਫੇ ਤੇ ਜੱਫਾ, ਜੇ ਨਜ਼ਾਰਾ ਆਉਂਦਾ ਇੱਕ ਵਾਰੀ ਫੇਰ।
ਅੱਜ ਮੇਲਾ ਬਣ ਗਿਆ।
ਕੋਈ ਗੱਲ ਨਹੀਂ ਮੇਰਾ ਬਾਈ, ਐ ਨਾ ਕਰੋ ਯਾਰ, ਗਰਾਊਂਡ ਕਲੀਅਰ ਰੱਖੋ। ਪ੍ਰਬੰਧਕਾਂ ਨੇ ਪਹਿਲਾਂ ਆਖਿਆ ਜਿਹਦਾ ਸ਼ਕਤੀ ਵਾਟਰ ਵੀ ਤਾਂ ਉਹ ਗਰਾਊਂਡ 'ਚ ਨਾ ਆਵੇ। ਤੁਹਾਡੇ ਚਰਨਾਂ ਦੇ ਵਿੱਚ ਹੱਥ ਬੰਨ੍ਹ ਕੇ ਬੇਨਤੀ ਹੈ। ਇਹ ਹਾਕਮ ਵਾਲੀ ਜੱਗੂ ਨੇ ਮੇਰੇ ਵੀਰੋ, ਇਹ ਪੈਸਿਆਂ ਪਿੱਛੇ ਨਹੀਂ ਆਇਆ। ਇਹ ਹਾਕਮ ਵਾਲੀ ਹੈ ਜੱਗੂ, ਜਿੱਥੇ ਲਾਉਂਦਾ ਦਿਲ ਤੋਂ ਲਾਉਂਦਾ ਤੇ ਜਿਹਦੇ ਨਾਲ ਨਿਭਾਉਂਦਾ ਉਹ ਦਿਲ ਤੋਂ ਨਿਭਾਉਂਦਾ ਮੇਰੇ ਵੀਰੋ। ਲਓ ਸੋਹਣੇ ਰੇਡ ਪੈਂਦੀ ਆ, ਗਰਾਊਂਡ ਕਲੀਅਰ ਰੱਖੋ।
ਇਹ ਤੇ ਗੱਲ
ਗੁਰੂ ਸਰੀਆ, ਗੁਰੂ ਸਰੀਆ, ਗੁਰੂ ਸਰੀਆ ਸੁਖਬੀਰ ਫੇਰ ਵਧਿਆ ਹੋਇਆ। ਰੈਂਬੋ ਤਿਆਰ ਹੈ, ਗੋਪੀ ਤਿਆਰ ਹੈ, ਸਗਨੀ ਹੈ ਨਾਲ ਕਹਿੰਦੇ ਸਮਾਉ ਵਾਲਾ ਸੱਤੀ। ਹੁਣ ਚੌਂ ਜਾਫੀ ਔਰ ਰੈਂਬੋ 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 ਫੇਰ ਸਰਦਾਰ ਪਹਿਲਵਾਨ ਦਾ ਪੁੱਤਰਾ ਮੇਰੇ ਵੀਰੋ, ਪਰ ਗੁਰੂ ਸਰੀਆ ਸੁਖਬੀਰ ਕਹਿੰਦੇ ਇਸ ਵੇਲੇ ਤਕੜਾ ਨੰਬਰ।
ਗੁਰਪ੍ਰੀਤ ਆ ਗਿਆ ਮੇਰੇ ਵੀਰ, ਗੁਰਪ੍ਰੀਤ ਆ ਗਿਆ। ਲੈ ਵੀ ਸਾਊਂਡ ਵਾਲਿਆ ਥੋੜੀ ਬੇਸ ਘਟਾ ਦੇ ਵੀਰਿਆ। ਕਬੱਡੀ ਪਾਉਣ ਦੇ ਲਈ ਗੁਰਪ੍ਰੀਤ ਬਰੇ ਦੀ ਧਰਤੀ ਹੈ, ਮਣੀ ਗਿੱਲ ਦਾ ਪੇਂਡੂ ਹੈ, ਖੇਡ ਆਇਆ ਵਿਦੇਸ਼ਾਂ ਦੀ ਧਰਤੀ ਤੇ। ਲੋਕੀ ਕਹਿੰਦੇ ਪ੍ਰੀਤ ਦਾ ਸਾਥੀ ਰੇਡਰ ਨੰਬਰ ਲੈ ਕੇ ਵਾਪਸ ਚਲਾ ਗਿਆ। ਜਿਸ ਧਰਤੀ ਤੇ ਨੌਵੇਂ ਪਾਤਸ਼ਾਹ ਦੇ ਚਰਨ ਪਏ ਹੋਣ, ਨੌਵੇਂ ਪਾਤਸ਼ਾਹ ਨੇ ਵਰਦਾਨ ਦਿੱਤਾ ਹੋਵੇ, ਉਹ ਕਿੱਡੀ ਭਾਗਾਂ ਵਾਲੀ ਧਰਤੀ ਹੈ ਮੇਰੇ ਵੀਰੋ। ਖੀਵੇ ਵਾਲਾ ਕਹਿੰਦੇ ਯਾਦੂ ਕਬੱਡੀ ਕਬੱਡੀ ਕਰਦਾ, ਪਰ ਕੌਣ ਹੈ ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜੇ ਰਾਂਝੇ ਜੰਮਦੇ ਨਹੀਂ, ਸਾਡੇ ਲਾਣੇ ਜਿਉਣੇ ਸੁੱਚਿਆਂ ਦੇ।
ਸਾਡੇ ਮਿਰਜੇ ਜੰਮਦੇ ਨਹੀਂ ਮੇਰੇ ਵੀਰੋ। ਇਸ ਵੇਲੇ ਕਹਿੰਦੇ ਰੇਡਰ ਨੌਜਵਾਨ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਮੇਰਾ ਭਰਾ ਬਣ ਕੇ ਮੇਰੀ ਬੇਨਤੀ ਹੈ, ਗਰਾਊਂਡ ਥੋੜਾ ਕਲੀਅਰ ਰੱਖਾਂਗੇ। ਓਏ ਭੀਖੀ ਵਾਲੋ ਆਇਆ ਦਾ ਮੁੱਲ।
ਜੱਫੇ ਵੀ ਲੱਗਦੇ, ਕਬੱਡੀਆਂ ਵੀ ਪੈਂਦੀਆਂ, ਦੁੱਖ ਵੀ ਟੁੱਟਦੇ, ਤੇ ਕਬੱਡੀ ਪਾਉਣ ਦੇ ਲਈ ਨੌਜਵਾਨ ਸਮਾਓ ਵਾਲਾ ਫੇਰ ਵੱਧ ਗਿਆ। ਕਬੱਡੀ ਤਰਨਾ ਉਹ ਵੇਖਦੇ ਆ ਕਬੱਡੀ ਕਬੱਡੀ। ਬੱਬੂ ਝਨੇੜੀ ਮਨਪ੍ਰੀਤ ਮਿੱਡੇ ਦਾ ਯਾਰ, ਅੱਜ ਕਹਿੰਦੇ ਮਨਪ੍ਰੀਤ ਮਿੱਡੇ ਦਾ ਬਰਥਡੇ ਆ, ਉਹਦਾ ਸਾਥੀ ਆ, ਆ ਬੱਲੇ ਬੱਲੇ ਕਰਾਉਂਦਾ, ਖੇਡ ਮੈਦਾਨ ਦੇ ਵਿੱਚ ਮੇਲਾ ਨਚਾਉਂਦਾ। ਝਨੇੜੀ ਵਾਲਾ ਪ੍ਰਦੀਪ, ਝਨੇੜੀ ਵਾਲਾ ਪ੍ਰਦੀਪ, ਝਨੇੜੀ ਵਾਲਾ
ਪ੍ਰਦੀਪ ਸਿੰਘ ਜਫਾ ਲਾ ਗਿਆ। ਪ੍ਰਦੀਪ ਕੁਮਾਰ ਰਹੇ ਤੇ ਪ੍ਰਬੰਧਕਾਂ ਨੇ ਬਹੁਤ ਰੋਸ਼ਨ ਕਰਵਾਤੀ। ਮੇਰਾ ਬਾਈ ਜਿਹੜੇ ਖੇਡਣੇ ਕਿਰਪਾ ਕਰਕੇ ਇੱਕ ਪਾਸੇ ਹੋ ਜਾਈਏ, ਇੱਕ ਪਾਸੇ ਲੱਭੂ ਤੇ ਦੂਜੇ ਪਾਸੇ ਆ ਕਦੇ ਸੱਤੀ ਦਾ ਵੀਰ। ਇਹ ਸਗਨੀਆ ਸਮੂਹ ਪਿੰਡ ਵਾਲਾ, ਇਹ ਸਗਨੀਆ ਸਮੂਹ ਪਿੰਡ ਵਾਲਾ ਆ ਪੰਜ ਸੌ ਦੇ ਮਾਣ ਲੈ ਵੀ ਤੇਰੇ ਲਈ ਸਗਨੀ ਦਿੱਤੇ ਜਾਣੇ ਆ। ਇਹ ਲੱਗਦਾ ਜ਼ੋਰ ਖੇਡ ਮੈਦਾਨ ਵਿੱਚ ਆਉਂਦੀ ਬੱਲੇ ਬੱਲੇ। ਆ ਦੋਵੇਂ ਪੁੱਤਰ ਕਹਿੰਦੇ ਚਾਰ ਫੈਮਿਲੀ ਦੇ ਐ, ਦੋਨੇ ਪੁੱਤਰ ਕਹਿੰਦੇ ਚਾਰ ਫੈਮਿਲੀ ਦੇ ਮੇਰੇ ਵੀਰੋ।
ਚਹਿਲ ਫੈਮਿਲੀ ਦੇ ਆ। ਮੈਨੂੰ ਲੱਗਦਾ ਜੱਫੇ ਦੋਨੇ ਪਾਸੇ ਬਰਾਬਰ ਹੈ।
ਉਧਰ ਕ੍ਰਿਕਟ ਟੀਮ ਆਈ ਹੈ ਜੀ।
ਹੈਪੀ ਖੀਵਾ ਤੇ ਅਵਤਾਰ ਸਿੰਘ ਤਾਰੀ ਸਰਪੰਚ, ਉਹ ਪਹਿਲਾਂ ਬੱਬੂ ਦੇ ਲਈ ਪੰਜ ਸੌ ਪੈਦਾ ਕਰ ਗਿਆ ਕਬੱਡੀ। ਫਿਰ ਕਹਿੰਦੇ ਗੁਰਪ੍ਰੀਤ ਬਰੇਸਾ ਦੀ ਧਰਤੀ ਦਾ, ਪਰ ਸ਼ੈਣੀ ਜਾਫੀ ਸਾਡੀ ਖੇਡ ਕਬੱਡੀ ਦਾ ਐਕਸਪਰਟ ਲਵਾਈ ਦੇ ਲਈ ਖੇਡਿਆ। ਉਹ ਭੀਖੀ ਵਾਲੋ ਕਿੱਦਾਂ ਫੇਰ?
ਤੇਰੇ ਯਾਰ ਦੀਆਂ ਫੁੱਲ ਰਿਪੋਰਟਾਂ।
ਉਧਰ ਸੈਂਕੀ ਸਮਾਓ ਕਹਿੰਦਾ ਸੱਤੀ ਦੇ ਜਫੇ ਦਾ ਆਪਾਂ ਇਕੱਤੀ ਸੌ ਦੇਵਾਂਗੇ ਮੇਰੇ ਵੀਰੋ। ਇਧਰ ਪੰਜ ਸੌ ਦੇ ਮਾਨ ਸਮਾਨ, ਪੰਦਰਾਂ ਸੌ ਰੁਪਿਆ। ਲੈ ਵੀ ਪੰਦਰਾਂ ਸੌ ਫੱਕਰ ਝੰਡੇ ਦੇ ਸੋਨੀ ਦੇ ਲਈ ਪਤਾ ਕਰ ਦੋ ਮੇਰੇ ਵੀਰੋ। ਓ ਬਾਈ ਦਿਲੋਂ ਦੱਸੋ ਕੀ ਹਾਲ ਚਾਲ ਆ ਭੀਖੀ ਵਾਲਾ?
ਇਧਰ
ਦਿਲ ਦੀਆਂ ਧੜਕਣਾਂ ਰੋਕ ਕੇ ਵੇਖਣ ਵਾਲਾ ਮੈਚ ਹੈ। ਉਹ ਟੀਮਾਂ ਆ ਗਈਆਂ ਕਸ਼ਮੀਰਾ ਜੀ। ਭਾਈ
ਭਾਈ ਰੂਪਾ ਤੇ ਚੱਠੇ ਵਾਲੇ ਦਾ ਮੈਚ ਹੋਣਾ। ਲੈ ਵੀ ਡਾਕਟਰ ਹੈਪੀ ਬਾਈ ਤੇ ਅਵਤਾਰ ਸਿੰਘ ਤਾਰੀ ਸਰਪੰਚ ਬਣੀਆਂ, ਵੱਡੇ ਮਾਣ ਆ ਜਿਹੜੇ ਉਹ ਕਹਿੰਦੇ।